ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Firozpur police ਅਤੇ ਬੀਐਸਐਫ ਦੇ ਜੁਆਇੰਟ ਆਪਰੇਸ਼ਨ ਦੇ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਉਹਨਾਂ ਨੂੰ ਸੀਮਾ ਪਾਰ ਤੋਂ ਆਈ ਸਾਢੇ ਤਿੰਨ ਕਿਲੋ ਹੈਰੋਇਨ ਬਰਾਮਦ ਹੋਈ ਹੈ। police ਨੇ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਵੀ ਕਾਬੂ ਕੀਤਾ ਹੈ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦਰਅਸਲ ਫਿਰੋਜ਼ਪੁਰ police ਅਤੇ ਬੀਐਸਐਫ ਨੇ ਸੀਮਾ ਪਾਰ ਤੋਂ ਡਰੋਨ ਦੇ ਰਾਹੀਂ ਆ ਰਹੀ ਨਸ਼ੇ ਦੀ ਖੇਪ ਨੂੰ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਜ ਬਰਾਮਦ ਹੋਈ ਖੇਪ ਦੇ ਵਿੱਚ ਸਾਢੇ ਤਿੰਨ ਕਿਲੋ ਹੈਰੋਇਨ ਬਰਾਮਦ ਹੋਈ। police ਵੱਲੋਂ ਕਾਬੂ ਕੀਤੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੀ ਵੱਡੇ ਰਾਜ ਉਹਨਾਂ ਦੇ ਸਾਹਮਣੇ ਆ ਸਕਣ। ਆਖਿਰ ਹੈਰੋਇਨ ਕਿੱਥੇ ਤੇ ਕਿਸ ਨੂੰ ਸਪਲਾਈ ਕਰਨੀ ਹੈ, ਇਸ ਗੱਲ ਉੱਤੇ ਵੀ police ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਫਿਰੋਜ਼ਪੁਰ ਤੋਂ Punjab Tv Prime ਦੇ ਲਈ ਅਮਨ ਦੀ ਰਿਪੋਰਟ।
ਇਹ ਹੈਰੋਇਨ ਸਾਰੀ ਪਾਕਿਸਤਾਨ ਤੋਂ ਆਈ ਸੀ?
ਇਹ ਦੇਖੋ, ਜਿਹੜਾ ਡਰੋਨ ਹੈ, ਡਰੋਨ ਅਸੀਂ ਹੁਣ ਜਿਵੇਂ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਹੈ ਕਿ ਡਰੋਨ ਦਾ ਫੋਰੈਂਸਿਕ ਤੇ ਸਾਇੰਟੀਫਿਕ ਤਰੀਕੇ ਨਾਲ ਐਨਾਲਿਸਿਸ ਕੀਤਾ ਜਾਏ। ਆ ਜਿਹੜਾ ਡਰੋਨ ਹੈ, ਅਸੀਂ ਜਿਹੜਾ ਫੋਰੈਂਸਿਕ ਲੈਬੋਰੇਟਰੀ ਉੱਥੇ ਭੇਜਾਂਗੇ। ਉੱਥੇ ਜਿਹੜੀ ਚਿਪ ਹੈਗੀ ਇਸ ਵਿੱਚ ਲੱਗੀ, ਉਸ ਤੋਂ ਇਹ ਪਤਾ ਚੱਲੂਗਾ ਕਿ ਜਿਹੜਾ ਡਰੋਨ ਇਹਨੇ ਕਿੱਥੇ ਟੇਕ ਆਫ ਕੀਤਾ ਸੀ, ਕਿੰਨੀਆਂ ਇਹਨੇ ਸੌਰਟੀਜ਼ ਮਾਰੀ ਸੀ ਤੇ ਕਿੱਥੇ ਕਿੱਥੇ ਹੋਰ ਇਸਨੇ ਪਹਿਲਾਂ ਵੀ ਜਿਹੜਾ ਹੈਗਾ ਹੈਰੋਇਨ ਦੇ ਪੈਕੇਟਸ ਸੁੱਟੇ ਹੈ, ਤੇ ਇਹ ਤਫਤੀਸ਼ ਦੌਰਾਨ, ਐਨਾਲਿਸਿਸ ਦੌਰਾਨ ਜਿਹੜਾ ਹੈਗਾ ਕਲੀਅਰ ਹੋਗਾ।
ਸਰ, ਇਹਦੀ ਪ੍ਰਾਪਰਟੀ ਤੇ ਵੀ ਫਿਰ ਕਰੋਗੇ?
ਬਿਲਕੁਲ ਜੀ, ਮਾਨਯੋਗ ਸੌਮਿਆ ਮਿਸ਼ਰਾ ਜੀ ਨੇ ਇੱਕ ਜਿਹੜੀ ਅੱਡ ਸਪੈਸ਼ਲਾਈਜ਼ਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਈ ਹੈ, ਜੋ ਕਿਸੇ ਵੀ ਨਸ਼ੇ ਦਾ ਜਿਹੜਾ ਮੁਕੱਦਮਾ ਹੁੰਦਾ ਹੈ, ਉਸ ਵਿੱਚ ਨਾ ਸਿਰਫ ਡਰੱਗਸ ਦੇ ਪੱਖੋਂ ਬਟ ਆਲਸੋ ਜਿਹੜਾ ਹੈਗਾ ਫਾਈਨੈਂਸ਼ੀਅਲ ਪੱਖੋਂ, ਕਿਉਂਕਿ ਕੋਈ ਵੀ ਕ੍ਰਾਈਮ ਹੁੰਦਾ ਹੈ ਜਦ ਉਸਕੀ ਕਮਰ ਅਸੀਂ ਤਾਂ ਹੀ ਤੋੜ ਸਕਦੇ ਹਾਂ ਜਦ ਉਸ ਤੋਂ ਮਿਲਿਆ ਹੋਇਆ ਫਾਇਦਾ ਨੂੰ ਅਸੀਂ ਕਾਟੀਏ। ਤੇ ਜਿਹੜੀ ਐਫ ਆਈ ਓ ਹੈ, ਇਹ ਦੋਨੋਂ ਜਿਹੜੇ ਨਸ਼ੇ ਦੇ ਸੌਦਾਗਰ ਨੇ, ਇਹਨਾਂ ਦੀ ਪ੍ਰਾਪਰਟੀ ਤੇ ਇਹਨਾਂ ਦੀ ਰਿਸ਼ਤੇਦਾਰ ਦੀ ਪ੍ਰਾਪਰਟੀ ਜਿਹੜਾ ਉਹਨੇ ਨਸ਼ਾ ਵੇਚ ਕੇ ਬਣਾਇਆ ਹੈ, ਇਹ ਵੈਰੀਫਾਈ ਕਰੂਗੀ ਤੇ ਇਹ
ਅੱਜ ਤੀਹ ਜੁਲਾਈ ਨੂੰ ਸਾਡੀ ਸੀਆਈਏ ਦੀ ਟੀਮ ਤੇ ਇਹਨਾਂ ਦੇ ਨਾਲ ਜਿਹੜੀ ਸਾਡੀ local ਸਦਰ ਦੀ ਟੀਮ ਤੇ ਬੀਐਸਐਫ ਦੀ ਟੀਮ ਨੂੰ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ। ਸਾਡੀ ਸੀਆਈਏ ਦੀ ਟੀਮ ਪਿਛਲੇ ਤਿੰਨ ਚਾਰ ਦਿਨੋਂ ਸੇ ਆਪਣੇ ਇਨਪੁਟ 'ਤੇ ਵਰਕਆਊਟ ਕਰ ਰਹੀ ਸੀਗੀ ਤੇ ਜਿਹੜੇ ਸਾਡੇ ਬਾਰਡਰ ਦੇ ਇਲਾਕੇ ਨੇ, ਜਿੱਥੇ ਡਰੋਨ ਦੀ ਡਰੋਨ ਦਾ ਆਵਾਗਮਨ ਰਹਿਤਾ ਹੈ, ਉਸ ਦੇ ਵਿੱਚ ਵੀ ਇਨਪੁਟ ਕਲੈਕਟ ਕਰ ਰਹੇ ਸੀਗੇ ਤੇ ਉਹਦੇ ਵਿੱਚ ਵਰਕਆਊਟ ਕਰ ਰਹੇ ਸੀਗੇ। ਅੱਜ ਇਹਨੂੰ ਵੱਡੀ ਸਫਲਤਾ ਮਿਲੀ ਹੈ। ਇਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ ਹੈ, ਰਾਜ ਸਿੰਘ ਤੇ ਰਮੇਸ਼ ਸਿੰਘ, ਤੇ ਕਮਰਸ਼ੀਅਲ ਰਿਕਵਰੀ ਟੋਟਲ ਸਾਢੇ ਤਿੰਨ ਕਿਲੋ ਹੈਰੋਇਨ ਇਹਨਾਂ ਨੇ ਬਰਾਮਦ ਕੀਤੀ ਹੈ। ਹੁਣ ਐਫ ਆਈ ਆਰ ਵੀ ਦਰਜ ਹੋ ਰਿਹਾ ਨੇ ਤੇ ਉਹਦੇ ਨਾਲ ਨਾਲ ਜਿਹੜੀ ਪੁੱਛਗਿੱਛ ਹੈ ਉਹ ਵੀ ਅਸੀਂ ਕਰ ਰਹੇ ਨੇ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਵੀ ਅਸੀਂ ਫੋਲੋ ਕਰਾਂਗੇ।
Thank you.